ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਵੀਰ ਕੁਲਦੀਪ ਸਿੰਘ ਦੇ ਕੋਲ ਆਇਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਪਸ਼ੂ ਇਸੇ ਤਰ੍ਹਾਂ ਲੈ ਕੇ ਆਉਂਦਾ, ਠੀਕ ਹੈ ਜੀ। ਵੱਡੀ ਗਿਣਤੀ ਦੇ ਵਿੱਚ ਕੋਈ ਪੰਜ ਸੱਤ ਨਗ, ਪੰਜ ਚਾਰ ਨਗ ਜਿਹੜੇ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੇ ਰਹੇ ਆ। ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ ਆਪਾਂ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਜੇਕਰ ਗੱਲ ਕਰੀਏ ਤੇ ਛੇ ਨਾਗ ਤੁਹਾਨੂੰ ਦਿਖਾਉਣੇ ਆ। ਬਰਾਬਰਤਾ ਦੇ ਵਿੱਚ ਤਿੰਨ ਹੀ ਵਹਿੜਾਂ ਨੇ, ਤਿੰਨ ਹੀ ਮੱਝਾਂ ਨੇ, ਠੀਕ ਆ ਜੀ। ਤੇ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਕੁਝ ਕੁ ਨਾਗ ਜਿਹੜੇ ਆ ਸੂਏ ਸਵਾਏ ਆ, ਕੁਝ ਕੁ ਤੋਕੜ ਦੇ ਵਿੱਚ ਵੀ ਹੈਗੇ ਆ, ਤੇ ਰੇਟ ਪੜਤਾ ਬਿਲਕੁਲ ਜਾਇਜ਼, ਛੋਟੇ ਭਾਅ ਪੜਤੇ ਰਹਿਣ ਵਾਲੇ ਆ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੀ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ, ਠੀਕ ਆ ਜੀ। ਸੋ ਕਾਫੀ ਵਧੀਆ ਜਿਹੜੀਆਂ ਝੋਟੀਆਂ ਤੁਹਾਨੂੰ ਦੋ ਦਿਖਾਵਾਂਗੇ, ਬਿਲਕੁਲ ਜਾਇਜ਼ ਤੇ ਛੋਟੇ ਛੋਟੇ ਰੇਟ ਨੇ। ਆਓ ਕਰਦੇ ਹਾਂ ਗੱਲਬਾਤ। ਅੱਜ ਤਰੀਕ ਪੱਚੀ ਜੂਨ ਆ ਦੋਸਤੋ, ਸਮਾਂ ਕੋਈ ਮਾਰਨਿੰਗ ਸਾਢੇ ਗਿਆਰਾਂ ਵਜੇ ਦਾ। ਸਭ ਤੋਂ ਪਹਿਲਾਂ ਵੀਰ ਕੁਲਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਹੋਵੇ ਨਾਨਕ ਦੀ।
ਠੀਕ ਠਾਕ ਠੀਕ। ਅੱਛਾ ਕੁਲਦੀਪ ਭਾਈ, ਅੱਜ ਪਸ਼ੂ ਆਪਾਂ ਜ਼ਿਕਰ ਕੀਤਾ ਵੀ ਛੇ ਵਿਕਾਊ ਆ, ਤਿੰਨ ਵਹਿੜਾਂ ਤੇ ਤਿੰਨ ਹੀ ਮੱਝਾਂ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ, ਦੋ ਗੱਭਣਾਂ ਤੇ ਇੱਕ ਮੈਂ ਸੂਈ ਆ, ਤੇ ਗਾਵਾਂ ਤਿੰਨੇ ਸੂਈਆਂ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਦੋ ਗੱਭਣ ਮੱਝਾਂ ਨੇ, ਇੱਕ ਸੂਈ ਆ। ਤੇ ਵਹਿੜਾਂ ਦੀ ਗੱਲ ਕਰ ਲਈਏ ਤੇ ਤਿੰਨੇ ਤਕਰੀਬਨ ਦੁੱਧ ਤੇ ਚੱਲਣ ਡਈਆਂ ਨੇ, ਠੀਕ ਆ ਜੀ।
ਹਾਂਜੀ,
ਤੇ ਸ਼ੁਰੂਆਤ ਆਪਾਂ ਪਹਿਲਾਂ ਵਹਿੜਾਂ ਦਿਖਾ ਦਈਏ ਜੀ।
ਵਹਿੜਾ ਵਿਖਾ ਦਈਏ ਪਹਿਲੋਂ। ਪਰਲੀ ਮਗਰ ਤੇ ਬੱਚਾ ਹੈਗਾ ਤੇ ਆ ਦੋ ਬੱਚੇ ਬਗੈਰ ਆ।
ਆ ਜ਼ਰੂਰ। ਠੀਕ ਹੈ ਜੀ, ਦੋ ਬਿਨ ਬੱਚਿਆਂ ਦੋਸਤੋ ਤੇ ਇੱਕ ਦੇ ਨਾਲ ਬੱਚਾ ਹੈ।
ਹਾਂਜੀ,
ਤੇ ਸ਼ੁਰੂਆਤ ਆਪਾਂ ਪਹਿਲਾਂ ਇੱਕ ਐਚ ਐਫ ਬਰੀਡ ਦੇ ਵਿੱਚ ਇਹ ਵਹਿੜ ਖੜੀ ਆ। ਕੱਦ ਬੁੱਤ ਪੂਰਾ ਵੱਡਾ ਵੇਖ ਕੇ ਤੁਹਾਨੂੰ ਜਿਹੜਾ ਸਮਝ ਲੱਗ ਜਾਣੀ ਆ, ਫੁੱਲ ਵੱਡੀ ਆ।
ਬੱਚੀ ਵੀ ਚੰਗੀ ਮਗਰ,
ਤੇ ਇਹਦਾ ਸੂਆ ਵੀਰ ਕਿੰਨਾ?
ਦੂਜਾ ਸੂਆ।
ਦੂਜਾ। ਦਿਨ ਕਿੰਨੇ ਹੋ ਗਏ?
ਤੇ ਇਹਨੂੰ ਮਹੀਨਾ ਹੋ ਗਿਆ ਨਾ, ਘਰ ਵਾਲੇ ਕਹਿੰਦੇ ਮਹੀਨਾ ਤੇ ਗਾੜੀ ਆਪਦੀ ਸਮਝ ਕੋਈ ਲਾ ਲੇ ਮਹੀਨੇ ਵੱਛੀ ਮਗਰ।
ਬੱਚਾ ਬੱਚਾ ਹੀ ਹੈ ਮਗਰ? ਵੱਛੀ ਆ, ਵੱਛੀ ਵੀ ਮਗਰ ਪੂਰੀ ਸੀਮਨ ਦੀ ਹੈ।
ਹਾਂ ਹਾਂ, ਭਾਵੇਂ ਮਹੀਨੇ ਦੀ ਲਾ ਲੇ ਭਾਵੇਂ ਡੇਢ ਦੀ ਲਾ ਲੇ ਕੋਈ।
ਲਓ ਵੀ ਦੋਸਤੋ, ਪਲੀ ਪ੍ਰੀਤੀ ਮਗਰ ਵੱਛੀ ਆ, ਬਹੁਤ ਸੋਹਣੀ ਫੇਸ ਕੁਆਲਿਟੀ ਦੀ ਮਗਰ ਵੱਛੀ ਆ, ਡੱਬੀ ਵੱਛੀ ਆ ਤੇ ਆਪ ਵੀ ਬਹੁਤ ਸੋਹਣੀ ਆ ਦੋਸਤੋ।
ਹਾਂ, ਇੱਕੋ ਜਿਹੇ ਦੋਵੇਂ,
ਹਾਈਟ ਲੈਂਥ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ, ਠੀਕ ਹੈ ਜੀ। ਸੋ ਵਾਰ-ਵਾਰ ਆਪਾਂ ਉਹੀ ਗੱਲ ਰਿਪੀਟ ਨਹੀਂ ਕਰਦੇ।
ਬਾਕੀ ਹੈਗੀ ਠੰਡੀ ਸੀ ਵਧੀਆ।
ਫੁੱਲ ਵੱਡੇ ਕੱਦ ਬੁੱਤ ਵਿੱਚ ਆ ਤੇ ਮਹੀਨੇ ਕੁ ਦਾ ਕੋਈ ਪੱਚੀਆਂ ਦਿਨਾਂ ਦਾ ਕੋਈ ਮਹੀਨੇ ਕੁ ਦਾ ਆਈਡੀਆ ਮੰਨ ਲਏ, ਠੀਕ ਆ ਵੀਰ। ਤੇ ਦੁੱਧ ਕਿੰਨਾ ਕੁ ਇਸ ਵਕਤ ਚਵਾ ਰਹੀ ਹੈ?
ਦੁੱਧ ਪੰਦਰਾਂ ਕਿਲੋ ਹੋਊ ਤਿਆਰ।
ਠੀਕ ਹੈ ਜੀ।
ਹਾਂਜੀ,
ਲਓ ਜੀ, ਪੰਦਰਾਂ ਕਿਲੋ ਦੁੱਧ ਜਿਹੜਾ ਦੋਸਤੋ ਤਿਆਰ ਆ, ਠੀਕ ਹੈ ਜੀ।
ਤਿਆਰ ਹੋਊਗਾ, ਤਿਆਰ।
ਜਿਹੜਾ ਤਿਆਰ, ਜਿਹੜਾ ਚੋ ਲੈਣਾ ਇੱਥੇ ਆ ਗਏ।
ਹਾਂ, ਜਿਹੜਾ ਚੋਲਣਾ ਇਹ ਨਾ ਆਪਾਂ ਸਤਾਰਾਂ ਅਠਾਰਾਂ ਦੱਸਾਂਗੇ ਤੇ ਮੁੜ ਕੇ ਨਿਕਲੂਗਾ ਤੇਰਾਂ ਚੌਦਾਂ, ਉਹ ਗੱਲ ਨਹੀਂ।
ਠੀਕ ਹੈ ਜੀ। ਉਹਨੇ ਕਾਹਨੂੰ ਕੇ, ਠੀਕ ਹੈ ਜੀ।
ਹਾਂ, ਹੋਊਗਾ ਜਿਹੜਾ ਪੰਦਰਾਂ ਕਿਲੋ ਤਿਆਰ, ਭਾਵੇਂ ਜਿਤਨਾ ਮਰਜ਼ੀ ਦੋ ਟਾਈਮ ਚੋਲੇ ਕੋਈ ਤਿੰਨ ਚੋਲੇ।
ਲਓ ਵੀ ਦੋਸਤੋ, ਥਣ ਦੇ ਵਿੱਚ ਸਾਫ ਸੁਥਰੀ ਆ, ਫਾੜੀ ਵਾਲਾ ਚੱਡਾ ਤੇ ਮੁੱਠੀ ਥਣ ਆ, ਜਿਹੜੀ ਗੱਲ ਕਰਨ ਵਾਲੀ ਆ ਦੋਸਤੋ, ਠੀਕ ਆ, ਮੇਨ ਦੱਸਣ ਵਾਲੀ ਆ
ਹਾਂ ਨਹੀਂ, ਬਾਕੀ ਹਲੇ ਗਰਮੀ ਪੈਣ ਦੀ, ਜਿੱਦਣ ਠੰਡ ਪੈ ਗਈ ਫਿਰ ਵੀਹ ਕਿਲੋ ਤੇ ਪਹੁੰਚ ਜੂਗੀ।
ਵੀ ਐਡੀ ਬੱਚੀ ਨੂੰ ਚਵਾਉਣਾ ਵੀ ਚਾਹੀਦਾ।
ਹਾਂ, ਫਿਰ ਵੀਹ ਕਿਲੋ ਤੇ ਪਹੁੰਚ ਜੂਗੀ।
ਠੀਕ ਹੈ ਜੀ।
ਹਾਂਜੀ,
ਲੈ ਵੀਰ ਕੁਲਦੀਪ, ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਈਏ। ਮਗਰ ਵੀ ਬਿਲਕੁਲ ਜਿਹੜੀ ਦੋਸਤੋ ਬਰਾਬਰ ਦੀ ਵੱਛੀ ਤਿਆਰ ਹੋ ਜਾਣੀ ਹੈ, ਠੀਕ ਹੈ ਜੀ। ਸੋ ਇੱਕ ਨਹੀਂ ਦੋ ਜਿਹੜੀਆਂ ਚੀਜ਼ਾਂ ਤੁਸੀਂ ਲੈ ਕੇ ਜਾਵੋਗੇ, ਜੋੜੀ ਬਣ ਜਾਊਗੀ। ਆਹ ਦੇਖੋ ਜੀ, ਸੋ ਪਿਓਰ ਜਿਹੜੀ ਆ ਦੋਸਤੋ ਐਚ ਐਫ ਬਰੀਡ ਦੇ ਵਿੱਚ ਇਹ ਵਹਿੜ ਆ। ਹਾਈਟ ਲੈਂਥ ਬਹੁਤ ਸੋਹਣੀ ਤੇ ਦੁੱਧ ਵੀ ਤੁਹਾਨੂੰ ਚੰਗਾ ਦੱਸ ਦਿੱਤਾ ਵੀ ਪੰਦਰਾਂ ਕੁ ਲੀਟਰ ਕੋਈ ਵੀਰ ਜਿਹੜਾ ਚੋਣ ਦੇ ਵਿੱਚ ਆ ਭਾਂਡੇ 'ਚ ਪੈਂਦਾ ਦੁੱਧ, ਉਹ ਪੰਦਰਾਂ ਲੀਟਰ ਕੋਈ ਵੀਰ ਚੋ ਕੇ ਆਪਣੀ ਤਸੱਲੀ ਕਰ ਲੇ ਦੋ ਡੰਗ। ਆਹ ਦੇਖੋ,
ਵੇਖ ਕਿੱਥੇ ਜਾਣਾ,
ਆ ਲਿਆਓ ਜੀ, ਮੋੜ ਲਈਏ ਵੀਰ।
ਲੈ ਕਿੱਥੇ ਜਾਣਾ ਤੂੰ, ਵੱਛੀ ਦੇ ਇੱਧਰ ਆ।
ਲਓ ਜੀ, ਠੀਕ ਆ।
ਬਾਕੀ ਸਾਨੂੰ ਗਰਮੀ ਬਹੁਤ ਪੈਂਦੀ, ਠੰਡ ਹੋਵੇ ਫਿਰ ਤੇ।
ਆ ਦੁੱਧੋਂ ਫਿਰ ਵੈਸੇ ਵੀ ਦੋ ਚਾਰ ਪੰਜ ਪੰਜ ਕਿਲੋ ਪਸ਼ੂ ਵੈਸੇ ਵੀ ਡਾਊਨ ਚੱਲ ਰਹੇ ਆ, ਗਰਮੀ ਬਹੁਤ ਜ਼ਿਆਦੀ ਹੈ।
ਹਾਂ ਹਾਂ, ਗਰਮੀ ਬਹੁਤ ਜ਼ਿਆਦਾ ਹੈ।
ਲਓ ਦੋਸਤੋ, ਗਰਮੀ ਦਾ ਕਾਰਨ ਵੀ ਜਿਹੜੇ ਪਸ਼ੂ ਡਾਊਨ ਚੱਲ ਰਹੇ ਆ, ਠੀਕ ਆ ਜੀ। ਨਹੀਂ ਤੇ ਐਡੀ ਵੱਡੀ ਵੈੜ ਨੂੰ ਵੈਸੇ ਦੁੱਧ ਚੰਗਾ ਚਵਾਉਣਾ ਚਾਹੀਦਾ, ਹੋਰ ਵੀ ਕਰਮਾਂ ਵਾਲੀ ਪਲੱਸ ਕਰ ਜਾਊਗੀ, ਠੀਕ ਆ।
ਬਾਕੀ ਹੈਗੀ ਠੰਡੀ ਸੀਲ। ਹੂੰ
ਸੋ ਸੀਲ ਸੂਲ ਪੂਰੀ ਆ। ਤੇ ਵੀਰ ਕੁਲਦੀਪ ਦੇ ਕਿੰਨੀ ਦੇਵਾਂਗੇ ਆਪਾਂ?
ਇਹ ਸੰਧੂ ਸਾਹਿਬ ਅੱਜ ਆਪਾਂ ਸਾਰਿਆਂ ਦੀ ਪਹੁੰਚ ਹੀ ਕਰ ਦੇਣੀ ਵਿੱਚ ਹੀ,
ਪੰਜਾਬ ਪੰਜਾਬ ਚ ਹੀ ਵੀ ਕੋਈ ਪੰਜਾਹ ਨਹੀਂ, ਕੋਈ ਸੌ ਨਹੀਂ, ਕੋਈ ਡੇਢ ਸੌ ਕਿਲੋਮੀਟਰ ਨਹੀਂ, ਮੇਰੇ ਕੋਲ ਪੰਜਾਬ ਪੰਜਾਬ ਦੇ ਕਿੱਥੇ ਵੀ।
ਪੰਜਾਬ ਪੰਜਾਬ ਚ ਨਾ, ਪੰਜਾਬ ਪੰਜਾਬ ਦੇ ਵਿੱਚ
ਅੱਛਾ, ਸਾਰੀਆਂ ਦੀ, ਇੱਕ ਦੀ ਨਹੀਂ ਸਾਰੀਆਂ ਦੀ।
ਸਾਰੀਆਂ ਸਾਰੀਆਂ ਦੇ ਇੱਕ ਵੱਡੇ ਹੋਏ ਬਾਹਠ ਹਜ਼ਾਰ ਦੀ ਪਹੁੰਚ ਕਰ ਦਈਏ।
ਤੇ ਇਹ ਕਿੰਨੇ ਦੀ ਪਹੁੰਚਾ ਦਈਏ ਫਿਰ? ਬਾਹਠ ਹਜ਼ਾਰ ਦੀ,
ਹਾਂ, ਸੱਠ ਦੀ ਕਰ ਦਾਂਗੇ।
ਸੱਠ ਹਜ਼ਾਰ ਦੀ। ਲੈ ਵੀ ਲਓ ਵੀ ਦੋਸਤੋ, ਇੱਕ ਗੱਲ ਇੱਕ ਗੱਲ ਨੋਟ ਕਰ ਲਓ ਵੀ ਕੱਦ ਕੁੱਦ ਵੇਖੋ ਬਾਹਰ ਦਾ ਤੁਸੀਂ, ਤੇ ਸੱਠ ਹਜ਼ਾਰ ਦੇ ਵਿੱਚ ਹੋਮ ਡਿਲੀਵਰੀ ਆ, ਘਰ ਤੱਕ ਤੁਹਾਡੇ ਪਹੁੰਚ ਹੋ ਜਾਊਗੀ।
ਹਾਂ ਹਾਂ ਨਾ ਜੀ, ਸੱਠ ਹਜ਼ਾਰ ਦੀ ਪਹੁੰਚ ਕਰ ਦਾਂਗੇ। ਵੱਛੀ ਭਾਵੇਂ ਉਦਾਂ ਹੀ ਸੱਠ ਦੀ ਹੋਵੇ। ਹਾਂ,
ਬਾਕੀ ਕੋਈ ਵੀਰ ਨੇ ਇੱਥੇ ਆਣ ਕੇ ਵੇਖਣੀ ਚਾਹੁੰਦਾ, ਕੋਈ ਵੀਰ ਆਪਣੀ ਆਣ ਕੇ ਵੀ ਵੇਖ ਕੇ ਤਸੱਲੀ ਕਰ ਲਿਓ, ਉਹ ਤੁਹਾਡੇ ਤੇ ਡਿਪੈਂਡ ਆ, ਠੀਕ ਆ ਜੀ।
ਜੇ ਕੋਈ ਏਦਾਂ ਮੰਗਾਊਗਾ ਥਣਾਂ ਦੀ ਆਪਣੀ ਗਰੰਟੀ ਹੋਊਗੀ ਦੁੱਧ ਦੀ।
ਲਓ ਜੀ, ਠੀਕ ਆ ਜੀ।
ਹਾਂ,
ਸੋ ਥਣ ਤੁਹਾਨੂੰ ਬਹੁਤ ਸੋਹਣਾ ਸਵਾਦੀ ਥਣ ਆ ਦੋਸਤੋ। ਤੇ ਸੱਠ ਹਜ਼ਾਰ ਦੇ ਵਿੱਚ ਆਲ ਪੰਜਾਬ ਦੇ ਵਿੱਚ ਜਿਹੜੀ ਦੋਸਤੋ ਡਿਲੀਵਰੀ ਆ ਉਹ ਫ੍ਰੀ ਆ, ਤੁਹਾਡੇ ਘਰ ਤੱਕ ਪਹੁੰਚ ਹੋ ਜਾਊਗੀ। ਇੱਕ ਸੈਕਿੰਡ ਨੰਬਰ ਤੇ ਜਰਸੀ ਆ ਗਈ ਹੈ ਜੀ।
ਇਹ ਜਰਸੀ
ਤੇ ਜਰਸੀ ਦਾ ਸੂਆ ਕਿਵੇਂ ਆ?
ਇਹਦਾ ਸੂਆ ਦੂਜਾ ਜਾਂ ਤੀਜਾ ਹੋਊਗਾ, ਘਰ ਵਾਲੇ ਦੂਜਾ ਹੁੰਦੇ ਤੀਜਾ ਹੋਊ ਮੇਰੇ ਨਾਲ।
ਕੋਈ ਤੀਜਾ ਮੰਨ ਲਏ ਫਿਰ, ਪੰਜਾਬ ਵਾਲੀ ਜਰਸੀ ਆ, ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂ, ਤੀਜਾ ਹੋਊਗਾ ਪੰਜਾਬ ਵਾਲੀ। ਹਾਂ, ਇਹ ਅਗਲੇ ਥਾਂ ਦੀ ਤੇਲ ਲਿਆ ਅਗਲੇ ਥਾਂ ਨਹੀਂ, ਬਹਿਣੀ ਤੋਂ ਪਰਲਾ।
ਅਗਲੇ ਥਣੋਂ ਬਹਿਣੀ। ਅੱਛਾ ਲਓ ਦੋਸਤੋ, ਇੱਕ ਬਹਿਣੀ, ਠੀਕ ਆ ਜੀ, ਉਲਟ ਬਹਿਣੀ ਵਾਲੀ ਸਾਈਡ ਦਾ ਅਗਲਾ ਥਣੋਂ ਤੇਲ ਆ।
ਹੂੰ ਠੰਡੀ ਸੀਲ ਬੜੀ ਹੈ ਤੇਰੀ। ਹਾਂ ਭਾਵੇਂ ਠੀਕ ਹੈ ਆਇਆ ਵਾ।
ਤੇ ਦੁੱਧ ਕਿੰਨਾ ਕੁ ਥੱਲੇ ਆ ਜੀ?
ਹਾਂ
ਲਓ ਜੀ, ਆਹ ਮਗਰਲੇ ਥਣ ਦੀ ਜਿਹੜੀ ਚਵਾਈ ਆ ਦੋਸਤੋ, ਇਹ ਉਲਟ ਬਹਿਣੀ ਵਾਲਾ ਜਿਹੜਾ ਅਗਲਾ ਥਣ ਆ, ਠੀਕ ਆ ਜੀ।
ਹੂੰ ਠੰਡੀ ਸੀਲ ਬੜੀ ਭਾਈਦਾ ਬਹਿ ਜਾ।
ਤੇ ਆਹ ਜਿਹੜੇ ਅਗਲੇ ਥਣੋਂ ਤੇਲ ਆ, ਠੀਕ ਆ ਜੀ। ਸੋ ਤਿੰਨ ਥਣ ਪੂਰੇ ਵਰਦੇ ਆ। ਤੇ ਦੁੱਧ ਇਹਦੇ ਥੱਲੋਂ ਕਿੰਨਾ ਚਵਾ ਦਾਂਗੇ ਆਪਾਂ ਦੋਵੇਂ ਟਾਈਮ ਦਾ?
ਤਿੰਨ ਥਾਂ ਓਕੇ। ਦੁੱਧ ਦਸ ਹੋਊਗਾ, ਨੌ ਦੀ ਪੱਕੀ ਹੋਊਗੀ।
ਨੌ ਦੀ, ਠੀਕ ਆ ਜੀ।
ਹਾਂ, ਨੌ ਕਿਲੋ ਪੱਕਾ ਹੋਊ।
ਸੂਈ ਨੂੰ ਅੱਜ ਦਿਨ ਕਿੰਨੇ ਹੋ ਗਏ?
ਸੂਈ ਨੂੰ ਹੋ ਗਿਆ ਸੰਸਾਰ ਨੂੰ ਮਹੀਨਾ ਤੇ ਡੇਢ ਮਹੀਨਾ ਮੰਨ ਕੇ ਕੋਈ ਲੈ ਲੇ।
ਠੀਕ ਆ।
ਹਾਂ, ਡੇਢ ਮੰਨ ਲੇ ਭਾਵੇਂ ਦੋ ਮੰਨ ਲੇ, ਸੂਈ ਨੂੰ ਉਹਦਾ ਮਹੀਨਾ ਹੋਇਆ ਏ।
ਆ ਚਲੋ ਬੱਚਾ ਨਹੀਂ ਹੈਗਾ ਨਾਲ, ਬਾਕੀ ਅੱਗੇ ਕੋਈ ਆਪਦੀ ਸਮਝ ਵੇਖੇ।
ਹਾਂ, ਬਾਕੀ ਬੱਚਾ ਹੋਵੇ ਫਿਰ ਤੇ ਜਿੰਨੇ ਮਰਜ਼ੀ ਤੈਨੂੰ ਪਤਾ ਹੀ ਆ।
ਬਿਲਕੁਲ।
ਹਾਂ,
ਲਓ ਜੀ ਦੋਸਤੋ, ਨੌ ਕਿਲੋ ਦੁੱਧ ਤੇ ਹੁਣ ਚੱਲ ਰਹੀ ਆ, ਠੀਕ ਆ ਜੀ। ਤੇ ਸਮਾਂ ਤੁਸੀਂ ਆਪਦੇ ਹਿਸਾਬ ਨਾਲ ਵੰਡ ਲਾ ਲਿਓ। ਬਾਕੀ ਬੂਥੀ ਬਾਥੀ ਬੜੀ ਵਧੀਆ ਤੁਹਾਨੂੰ ਦਿਖਾਉਣੇ ਆ। ਤੇ ਇੱਕੋ ਇੱਕ ਜਿਹੜਾ ਦੋਸਤੋ ਦਾਗ ਲੱਗਾ ਕਰਮ ਵਾਲੀ ਨੂੰ ਵੀ ਜਿਹੜਾ ਥਣੋਂ ਤੇਲ ਆ, ਤੇ ਬਾਕੀ ਸੋਹਣੇ ਕੱਦ ਕਾਠ ਦੇ ਵਿੱਚ ਆ।
ਮੁੜਿਆ ਆਇਆ ਤੂੰ ਉਹ ਪਰਲੇ ਬੰਨੇ ਸੰਗਲ ਤੇ ਨਹੀਂ ਪਾਇਆ।
ਕੱਦ ਤੁਸੀਂ ਇੱਕ ਪਹਿਲੇ ਨੰਬਰ ਤੇ ਵਹਿੜ ਦੇਖੀ ਸੀਗੀ, ਉਹਦੇ ਬਿਲਕੁਲ ਬਰਾਬਰ ਹੀ ਇਹਦਾ ਕੱਦ ਕਾਠ ਆ, ਠੀਕ ਆ ਜੀ। ਸੋ ਪੰਜਾਬ ਵਾਲੀ ਜਰਸੀ ਦੇ ਵਿੱਚ ਤੁਸੀਂ ਇਹਨੂੰ ਕਾਊਂਟ ਕਰ ਸਕਦੇ ਜੇ। ਆਹ ਦੇਖੋ, ਥੋੜਾ ਜਿਹਾ ਕਿਤੇ ਨਾ ਕਿਤੇ ਮਾੜਾ ਮੋੜ ਤੁਸੀਂ ਕ੍ਰੋਸ ਵੀ ਮੰਨ ਸਕਦੇ ਵਿੱਚ ਕੋਈ ਸਾਹੀਵਾਲ ਦਾ ਕ੍ਰੋਸ ਵੀ, ਠੀਕ ਆ ਜੀ। ਜ਼ਿਆਦਾ ਨਹੀਂ, ਥੋੜਾ ਬਹੁਤਾ।
ਪੱਕੇ ਥਾਂ ਵੱਜੀਆਂ ਰਹਿੰਦੀਆਂ ਫਿਰ ਇੱਕ ਥਾਂ।
ਬਿਲਕੁਲ। ਸੋ ਢਾਂਚਾ ਢੂੰਚਾ ਇਸ ਵੈੜ ਦਾ ਵੀ ਜਿਹੜਾ ਦੋਸਤੋ ਪੂਰਾ ਵੱਡਾ।
ਹਾਂ,
ਨਾਰਮਲ ਇੱਕ ਆਪਾਂ ਜਰਸੀ ਬਰੀਡ ਦੀਆਂ ਵੈੜਾਂ ਦੇਖਦੇ ਹਾਂ ਛੋਟੀਆਂ ਹਿਮਾਚਲੀ, ਇਹ ਪੰਜਾਬ ਵਾਲੀ ਜਰਸੀ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਬਾਕੀ ਹੈਗੀ ਠੰਡੀ ਸੀਲ ਪੈਦਾ ਹੋ ਜਾ।
ਸੋ ਸੀਲੀਆਂ ਸੂਲੀਆਂ ਪੂਰੀਆਂ, ਤਿੰਨੇ ਥਾਣਾ ਦੇ ਵਿੱਚੋਂ ਨੌਂ ਕਿਲੋ ਦੁੱਧ।
ਹਾਂ ਹਾਂ, ਥਾਣ ਵੇਖ ਕਿੱਦਾਂ ਕੁੜੀ ਲਗਾ ਇਹ ਸਹੀ ਨਾ ਥਾਂ ਤੇ ਸ਼ਾਹੀ ਵਾਲਾ ਲਾ।
ਆਹ ਦੇਖੋ ਜੀ, ਹਾਂ ਬਹੁਤ ਸਵਾਦੀ ਆ, ਠੀਕ ਆ ਜੀ।
ਹਾਂ,
ਦੌਰਾ ਥਾਣਾ।
ਬਾਕੀ ਠੰਡ ਆ ਗਈ ਤੇ ਦੁੱਧ ਵੀ ਬਾਰਾਂ ਤੇਰਾਂ ਕਿਲੋ ਦੇਈ ਜਾਊਗੀ।
ਹੂੰ ਲਓ ਵੀ, ਠੀਕ ਆ। ਸੋ ਪੜਤਾ ਪੁੜਤਾ ਵੀ ਜਿਹੜਾ ਦੋਸਤੋ ਬਿਲਕੁਲ ਜਾਇਜ਼ ਹੈ, ਤੇ ਉਹੀ ਜਿਹੜੀ ਆਲ ਪੰਜਾਬ ਦੇ ਵਿੱਚ ਡਿਲੀਵਰੀ ਹੋਊਗੀ ਉਸੇ ਰੇਟ ਦੇ ਵਿੱਚ ਹੋਊਗੀ, ਠੀਕ ਹੈ ਜੀ। ਇਹ ਵੀ ਬਿਲਕੁਲ ਫ੍ਰੀ ਆਫ ਕਾਸਟ, ਠੀਕ ਹੈ ਜੀ। ਅੱਛਾ, ਇਹ ਦੇ ਕਿੰਨੇ ਦੀ ਦਈਏ ਫਿਰ?
ਇਹਦੀ ਪਹੁੰਚ ਹੋ ਜੂ ਬਾਈ ਹਜ਼ਾਰ ਚ।
ਬਾਈ ਹਜ਼ਾਰ ਚ।
ਹਾਂ,
ਲਓ ਵੀ ਦੋਸਤੋ, ਬਾਈ ਹਜ਼ਾਰ ਦੇ ਵਿੱਚ ਪਹੁੰਚ ਇਸ ਵੈੜ ਦੀ।
ਬਾਈ ਹਜ਼ਾਰ ਚ ਪਹੁੰਚ। ਹਾਂਜੀ,
ਲਓ ਵੀ ਦੋਸਤੋ, ਕਰੋ ਗੱਲ, ਠੀਕ ਹੈ ਜੀ। ਬਾਈ ਹਜ਼ਾਰ ਦੇ ਵਿੱਚ ਘਰ ਤੱਕ ਪਹੁੰਚ ਹੋ ਜੂ ਹੋ ਜੂਗੀ ਤੁਹਾਡੇ। ਤੇ ਨੌਂ ਕਿਲੋ ਦੀ ਮਾਲਕਾਂ ਨੇ ਇੱਕ ਥਣੋਂ ਤਿਲ ਆ ਜਿਹੜੀ ਤਿਲ ਦੱਸ ਦਿੱਤੀ ਆ ਵੀ ਤਿੱਲੜ ਜਿਹੜੀ ਇਹ ਵੈੜ ਆ, ਨੌਂ ਕਿਲੋ ਦੁੱਧ, ਬਾਈ ਹਜ਼ਾਰ, ਆਲ ਪੰਜਾਬ ਦੇ ਵਿੱਚ ਜਿਹੜੀ ਦੋਸਤੋ ਫ੍ਰੀ ਆ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਆਹ ਜਿਹੜੀ ਆਪਣੇ ਕੋਲ ਆ ਗਈ ਗਾਂ ਜੀ, ਤੋਕੜ, ਦੁੱਧ ਪੰਜ ਕਿਲੋ ਦੁੱਧ,
ਇਹ ਤੋਕੜਿਆ। ਹਾਂ, ਦੁੱਧ ਪੰਜ ਕਿਲੋ ਹੋਊ ਇਹਦੇ। ਇੱਕ ਮਹੀਨੇ ਦੀ ਬਣੀ ਆ, ਪਰ ਗਾਰੰਟੀ ਕੋਈ ਨਹੀਂ।
ਮਹੀਨੇ ਕੁ ਦੀ ਬਣੀ ਵੀ ਆ, ਠੀਕ ਆ ਜੀ,
ਹਾਂ, ਗਾਰੰਟੀ ਕੋਈ ਨਹੀਂ। ਦੁੱਧ ਪੰਜ ਕਿਲੋ ਹੋਊਗਾ, ਆਪਾਂ ਚਾਰ ਕਰਕੇ ਦੇਣਾ ਜਿਹਨੂੰ ਦੇਣਾ ਗਾੜੀ।
ਠੀਕ ਆ ਜੀ।
ਹਾਂ, ਹੈਗੀ ਬਾਕੀ ਠੰਡੀ ਸੀਲ, ਜਿੱਦਾਂ ਮਰਜ਼ੀ ਜਿਹੜਾ ਮਰਜ਼ੀ ਚੋਲੇ।
ਲਓ ਜੀ ਦੋਸਤੋ, ਠੀਕ ਆ ਜੀ। ਲਓ ਜੀ ਦੋਸਤੋ, ਦੁੱਧ ਪੰਜ ਕਿਲੋ ਦੋਸਤੋ, ਦੋਵੇਂ ਟਾਈਮ ਮਿਲਦੀ ਫਿਰ, ਦੋਵੇਂ ਟਾਈਮ ਮਿਲਦੀ ਆ,
ਦੋਵੇਂ ਟਾਈਮ ਦੋਵੇਂ। ਗਰਮੀ ਦਾ ਕਰਕੇ ਘੜੀਆਂ ਤੈਨੂੰ ਪਤਾ ਦੁੱਧ ਤੇ ਵੱਧ ਜਾਣਗੀਆਂ ਗਾੜੀਆਂ, ਹੁਣ ਠੰਡ ਪੈ ਗਈ ਤੇ।
ਠੀਕ ਆ।
ਹਾਂ ਹਾਂ, ਤੀਜਾ ਸੂਆ।
ਤੇ ਹੋਊਗੀ ਵੀ ਤੀਜੇ ਕਿ ਸੂਏ ਗਾਂ ਇਹ। ਲਓ ਵੀ ਦੋਸਤੋ, ਬਾਕੀ ਅੱਗੇ ਹਰ ਇੱਕ ਭਰਾ ਦੀ ਆਪੋ ਆਪਣੀ ਸਮਝ ਆ, ਠੀਕ ਆ ਜੀ।
ਬਾਕੀ ਜੇ ਨਿਕਲ ਨਿਕਲ ਆਵੇ ਤੇ ਫਿਰ ਬਹੁਤ ਚੰਗੀ।
ਤੇ ਤੋਕੜ ਆ, ਅੱਗੇ ਬਣੀ ਜ਼ਰੂਰ ਆ, ਉਹਦਾ ਵੇਰਵਾ ਪਾ ਦਿੱਤਾ ਵੀ ਮਹੀਨੇ ਕੁ ਦੀ ਬਣੀ ਆ, ਨਿਕਲ ਆਉਂਦੀ ਆ, ਕਿਸੇ ਭਰਾ ਦੀ ਕਿਸਮਤ ਆ, ਠੀਕ ਆ ਜੀ।
ਹਾਂ, ਜਰਾ
ਚੋਣ ਚਾਣ ਚੰਗੀ ਆ ਚੌਂ ਥਣਾਂ ਦੀ, ਠੀਕ ਆ ਜੀ।
ਚੋਣ ਚੂਣ ਓਕੇ। ਚੋਣ ਤੈਨੂੰ ਦੱਸਿਆ ਵੀ ਜਿਹੜੇ ਥਾਂ 'ਚ ਹੋਊਗੀ ਉਸੇ ਵੇਲੇ ਦੱਸਾਂਗੇ ਭਈ ਇਹ ਥਾਂ 'ਚ ਪਊ ਹੈਗਾ ਜੀ।
ਆ ਸਹੀ ਗੱਲ ਆ ਜੀ, ਸਹੀ।
ਹਾਂ,
ਲਓ ਵੀ ਦੋਸਤੋ, ਠੀਕ ਆ ਜੀ।
ਚੋਣ ਚੋਣ ਜੇ ਵੰਗਾ ਪਾ ਗਈ ਜੇ ਲੱਤ ਮਾਰ ਜੇ ਗਾਂ ਆਪਣੀ।
ਸੋ ਵੈੜ ਇਹ ਗਾਂ ਜਿਹੜੀ ਆ ਦੋਸਤੋ ਪੂਰੇ ਵਜਨ ਵਾਲੀ ਆ, ਵੇਲ ਵੂਲ ਦੀ ਲੰਬੀ ਆ, ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ, ਲੰਬੀ ਲੰਬੀ ਪੂਰੀ ਆ।
ਹਾਂ,
ਤੇ ਅੱਜ ਬਿਲਕੁਲ ਛੋਟੇ ਜਿਹੇ ਰੇਟ ਦੇ ਵਿੱਚ ਮਿਲ ਜੂਗੀ। ਉਹਨੇ ਰੇਟ ਦੇ ਵਿੱਚ ਦੋਸਤੋ ਅਫਸਰ ਵੱਛੀਆਂ ਹੀ ਮਸਾਂ ਆਉਂਦੀਆਂ ਨੇ, ਠੀਕ ਹੈ ਜੀ।
ਹਾਂ
ਪਰ ਇਹਨੇ ਕਰਮ ਵਾਲੀ ਦਾ ਦੁੱਧ ਵੀ ਦੇਣਾ, ਅੱਜ ਪੰਜ ਕਿਲੋ ਦੁੱਧ ਮਹੀਨੇ ਦੀ ਬਣੀ ਆ, ਜੇਕਰ ਨਿਕਲ ਆਉਂਦੀ ਉਹ ਤੁਹਾਡਾ ਲੱਕ ਆ, ਕਿਸੇ ਭਰਾ ਦੀ ਕਿਸਮਤ ਆ, ਠੀਕ ਆ ਜੀ।
ਹਾਂ, ਜੇ ਨਿਕਲ ਆਵੇ ਤੇ ਗਾੜੀ ਤਿਆਰ ਹੋਈ ਵੀ ਪੈਂਤੀ ਹਜ਼ਾਰ ਦੀ ਵਿਕਣ ਵਾਲੀ ਆ, ਪੈਂਤੀ ਚਾਲੀ ਹਜ਼ਾਰ ਦੀ ਵਛੀ।
ਤੇ ਵੇਰਵਾ ਤੁਹਾਨੂੰ ਜ਼ਰੂਰ ਦੇ ਦਿੱਤਾ ਵੀ ਮਹੀਨੇ ਕੁ ਦੀ ਬਣੀ ਆ। ਹਾਂ, ਆ ਤਿਆਰੀ ਵਾਲੀ ਹੋਵੇ ਜਿੱਡੀ ਹੈਗੀ ਤਾਂ ਚਲੋ ਉਹ ਤਾਂ ਫਿਰ ਉਸ ਹਿਸਾਬ ਨਾਲ ਰੇਟ ਹੈਗਾ ਹੀ ਆ।
ਹਾਂ ਆਹੋ। ਹੂੰ
ਤੇ ਅੱਜ ਕੁਲਦੀਪ ਭਾਈ ਇਹ ਕਿੰਨੇ ਦੀ ਪਹੁੰਚਾ ਦਈਏ ਫਿਰ?
ਇਹ ਬਾਰਾਂ ਹਜ਼ਾਰ ਦੀ।
ਬਾਰਾਂ ਹਜ਼ਾਰ ਦੀ।
ਹਾਂ, ਬਾਰਾਂ ਦੀ ਪਹੁੰਚ ਕਰ ਦਿਆਂਗੇ।
ਹੂੰ, ਠੀਕ ਹੈ ਜੀ। ਤੇ ਚੰਗੀਆਂ ਚੰਗੀਆਂ ਮਤਲਬ ਨਸਲਾਂ ਦੀਆਂ ਵੱਛੀਆਂ ਕਈ ਨਾ ਪੈਂਤੀ ਪੈਂਤੀ ਤੀਹ ਤੀਹ ਹਜ਼ਾਰ ਤੋਂ ਸਟਾਰਟ, ਚਾਲੀ ਚਾਲੀ ਤੋਂ।
ਹਾਂ,
ਚੱਲ ਇਹਨਾਂ ਵੀ ਚਲੋ ਇਹ ਕਰਮਾਂ ਵਾਲੀ ਕੋਈ ਸਾਂਭ ਲੂ ਅੱਗੇ ਤੇ।
ਅਗਲੇ ਚਾਹ ਬਣਾਈ ਜਾਊਗੀ ਜਾ ਕੇ ਤੇ ਗਾੜੀ ਭਾਵੇਂ ਜੇ ਸੇਵਾ ਕਰੂਗਾ ਤੇ ਵਧਾ ਵੀ ਸਕਦਾ ਇਹਨੂੰ।
ਆ ਬਿਲਕੁਲ ਜੀ, ਬਿਲਕੁਲ। ਹੂੰ, ਜਿਹੜਾ ਕੋਈ ਡੱਬਾ ਡੁੱਬਾ ਚੁੱਕਣ ਲੱਗਾ ਸੁਬਾਹ ਸ਼ਰਮ ਖਾਂਦਾ ਤੇ ਉਹ ਮੇਰਾ ਵੀਰ ਜ਼ਰੂਰ ਆਖੂਗਾ ਵੀ ਯਾਰ ਇੰਨੇ ਕੁ ਤਾਂ ਕੋਈ ਮਾੜਾ ਨਹੀਂਗਾ।
ਹਾਂ, ਉਹ ਇੰਨੇ ਦਾ ਚੰਗੀ ਆ ਸਾਰੀ।
ਸਵੇਰੇ ਸ਼ਾਮ ਪੱਠੇ ਮਾੜੇ ਪਾਉਣੇ ਤੇ ਸ਼ਾਮ ਨੂੰ ਲੈ ਕੇ ਬਾਲਟੀ ਬਹਿ ਜਾਣਾ, ਦੋ ਢਾਈ ਰਾਤ ਨੂੰ ਦੋ ਢਾਈ ਸੁਬਾਹ।
ਹਾਂ, ਬਾਕੀ ਠੰਡੀ ਸੀਲ ਭਾਵੇਂ ਨਿਆਣਾ ਚੋਲੇ ਤੇ ਭਾਵੇਂ ਜਨਾਨੀ ਚੋਲੇ, ਪਰਵਾਹ ਕੋਈ ਨਹੀਂ ਆਣਾ।
ਠੀਕ ਹੈ ਜੀ। ਲਓ ਵੀ ਭਰਾਵੋ ਇਹ ਵਹਿੜਾ ਬਾਕੀ
ਹਾਂ, ਸਾਰੀਆਂ ਗਾਵਾਂ ਇੱਕੋ ਚੀਜ਼ ਆ, ਇਹ ਜਿਹੜਾ ਮਰਜ਼ੀ ਝੋਲੇ, ਨਹੀਂ ਕੋਈ ਵੀ ਇਹ ਬੰਦਾ ਚੋਵੇ ਇਹਨਾਂ ਨੂੰ।
ਚੰਗੀ ਆ, ਓਵਰਆਲ ਸਾਰੀ ਚੰਗੀ ਆ।
ਹਾਂ,
ਲੈ ਵੀ ਦੋਸਤੋ ਅੱਗੇ ਮੱਝਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਵਹਿੜਾ ਸੀਗੀਆਂ ਤਿੰਨ ਤੇ ਆਹ ਮੱਝ ਸੂਈ ਆਪਣੇ ਕੋਲ, ਤੇ ਇਹਦਾ ਸੂਆ ਕਿੰਨਾ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ, ਦਿਨ ਕਿੰਨੇ ਹੋ ਗਏ ਆ?
ਆ ਸੂਈ ਆ ਇਹ, ਸੂਆ ਤੀਜਾ ਏ, ਇਹਨੂੰ ਹੋ ਗਿਆ ਹੋਊਗਾ ਮਹੀਨਾ ਸੂਈ ਨੂੰ, ਡੇਢ ਲਾਲੇ ਬੱਚਾ ਮਰ ਗਿਆ ਵਾ।
ਹੈ ਬੱਚਾ ਇਹਦੇ ਨਾਲ ਕੋਈ? ਬੱਚਾ ਮਰ ਗਿਆ।
ਹਾਂ, ਦੁੱਧ ਅੱਠ ਕਿਲੋ ਜਿਹੜਾ ਤਿਆਰ ਹੋਊਗਾ, ਅੱਠ ਕਿਲੋ ਤਿਆਰ, ਭਾਵੇਂ ਲੀਟਰ ਮਾਰਿਓ ਵੀ ਲੈ ਜੇ।
ਕਿੰਨਾ ਕੁ ਦੁੱਧ ਆਪਾਂ ਚਵਾ ਦਾਂਗੇ? ਅੱਠ ਕਿਲੋ। ਠੀਕ ਆ।
ਹਾਂ, ਆ ਲੋਹੀ ਆ, ਫੈਟ ਪੂਰੀ, ਫੈਟ ਘੱਟੋ ਘੱਟ ਅੱਠ ਹੋਊਗੀ।
ਲੋਹੀ ਚ ਆ ਗਈ ਨਾ ਲੋਹੀ ਚ। ਤੇ ਫੈਟ ਫੂਡ ਚੰਗੀ? ਅੱਛਾ ਠੀਕ ਆ ਜੀ।
ਹਾਂ
ਲਓ ਦੋਸਤੋ ਅੱਠ ਕਿਲੋ ਦੁੱਧ ਤੇ ਅੱਠ ਹੀ ਫੈਟ ਦੱਸ ਰਿਹਾ ਵੀਰ।
ਹਾਂ,
ਤੇ ਬਾਕੀ ਮੇਰਾ ਵੀਰ ਕੋਈ ਆਪਦੀ ਤਸੱਲੀ ਕਰ ਲਿਓ, ਠੀਕ ਆ ਜੀ, ਕਿਉਂਕਿ ਵਪਾਰ ਦਾ ਕੰਮ ਆ, ਜੋ ਥੱਲੇ ਹੈਗਾ ਉਹਦੇ ਹਿਸਾਬ ਨਾਲ ਦੱਸ ਰਿਹਾ। ਬਾਕੀ ਕਿਸੇ ਵੀਰ ਨੇ ਤਸੱਲੀ ਕਰਨੀ ਆਪਦੀ ਤੇ ਘਰੇ ਆਪਦੀ ਦੋ ਡੰਗ ਚੋ ਕੇ ਤਸੱਲੀ ਕਰ ਲਿਓ,
ਬਾਕੀ ਚੋਣ ਇੰਨੀ ਚੰਗੀ ਹੋਊ ਨਾ, ਇੰਨੀ ਪੋਲੀ, ਭਾਵੇਂ ਨਿਆਣਾ ਗੁੜੀਆ ਬਹਿ ਕੇ ਚੋਲੇ, ਅਜੇ ਹੋੜੀਆਂ ਦੀਆਂ।
ਠੀਕ ਹੈ। ਲਓ ਦੋਸਤੋ ਸਵੇਰ ਚਵਾਈ ਜਿਹੜੀ ਆ ਡੱਕੀ ਸੀਗੀ, ਮਾਰਨਿੰਗ ਵੀਡੀਓ ਪਾਉਣੀ ਸੀਗੀ, ਥੋੜਾ ਜਿਹਾ ਲੇਟ ਹੋਣ ਕਰਕੇ।
ਹਾਂ, ਇਹ ਥੋੜੀ ਜਿਹੀ ਧੱਕ ਗਾੜੀ ਰੱਖਦੀ ਆ।
ਅੱਛਾ ਅੱਛਾ ਅੱਛਾ, ਲਓ ਵੀ ਠੀਕ ਆ।
ਹਾਂ, ਆਵੇ ਗਾੜੀਆਂ ਹੋਵੇ।
ਸੋ ਅੱਗੇ ਤੱਕ ਜਿਹੜੀ ਜਿੰਨੀ ਵੀ ਆ ਵਿਖਾਵਾ ਵਖੂਲਾ ਥੋੜਾ ਅਗਾਂਹ ਨੂੰ ਆ, ਠੀਕ ਆ ਜੀ।
ਹਾਂ, ਥੋੜੀ ਜਿਹੀ ਗਾੜੀ ਰੱਖਦੀ ਆ।
ਆ ਵੇਖੋ
ਹੂੰ
ਬਰਾਬਰੂ ਚੰਗਾ ਚੌਂ ਥਣਾਂ ਦਾ ਜੀ,
ਓਕੇ ਓਕੇ ਹੋਊਗੀ ਤੈਨੂੰ ਮੈਂ। ਹਾਂ, ਜੇ ਥਣ ਵੱਧ ਘੱਟ ਹੋਵੇ ਤੇ ਮੱਝ ਆਪਣੀ।
ਕੋਈ ਬਾਤ ਘਾਟ ਨਹੀਂ ਹੈਗੀ ਤੇ ਧਾਰਾ ਧੁਰਾਂ ਦੀਆਂ ਬਰਾਬਰ ਹੀ ਆ।
ਹਾਂ, ਜੇ ਭੂਰ ਛਿੱਟਾ ਹੋਵੇ ਤੇ ਮੱਝ ਆਪਣੀ, ਓਕੇ ਹੋਊਗੀ।
ਠੀਕ ਹੈ। ਲੈ ਵੀਰ ਕੁਲਦੀਪ ਇਹ ਵੀ ਖੋਲ ਕੇ ਤੋਰਦੀ ਆ।
ਹਾਂ,
ਸੂਆ ਕੋ ਤੀਜਾ ਮੰਨ ਲੈ ਕਿ ਚੌਥਾ?
ਤੀਜਾ ਤੀਜਾ ਜਿੱਥੋਂ ਘਰੋਂ ਲਈ ਉਹਨੇ ਦੂਜੇ ਜਾਂਦੇ, ਆਪਾਂ ਪਰ ਤੀਜਾ ਆਨੇ ਆ।
ਤੀਜਾ ਸੂਆ। ਉਹ ਤਾਂ ਚਲੋ ਹਰ ਕੋਈ ਕਹਿੰਦਾ ਮੇਰੀ ਝੋਟੀ ਆ।
ਹਾਂ, ਤੇ ਪਰ ਉਦਾਂ ਹੀ ਪਤਾ ਲੱਗ ਜਾਂਦਾ
ਹਾਂ ਲਓ ਦੋਸਤੋ ਦੂਜਾ ਨਹੀਂ ਤੀਜਾ ਸੂਆ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ।
ਮੱਝ ਲੋਹੀ। ਹਾਂ, ਤੀਜਾ ਐਵੇਂ ਮੱਝ ਲੋਹੀ ਤੇ ਦੂਜਾ ਪੈਲੀ ਰੋਈ।
ਹਾਂ
ਹਾਂ, ਮੱਝ ਲੋਹੀ ਕੋਈ ਕੋਈ ਲੱਭਦੀ ਹੈ।
ਠੀਕ ਹੈ ਜੀ।
ਬਾਕੀ ਇਹਦੇ ਮਗਰ ਹੀ ਬੱਚਿਆਂ ਦਾ ਜਿੰਨੇ ਮਰਜ਼ੀ ਦੇ ਦੀ ਆਪਾਂ ਨੇ।
ਉਹ ਚਲੋ ਜਿਹੜਾ ਨਹੀਂ ਹੈਗਾ ਤਾਂ ਨਹੀਂ ਕਿਹਾ ਜਾਊਗਾ।
ਹਾਂ, ਪਰ ਨਹੀਂ
ਕੱਦ ਕੁੱਦ ਜਿਹੜਾ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਵਜਨ ਵਜਨ ਪੂਰਾ ਇਸ ਮੈਂ ਦਾ, ਠੀਕ ਹੈ, ਫੁੱਲ ਵਜਨ ਦੇ ਵਿੱਚ, ਸੋਹਣਾ ਥਣ ਭਾਂਡਾ ਤੇ ਲੋਹੀ ਨਸਲ ਦੇ ਵਿੱਚ ਆ, ਠੀਕ ਹੈ ਜੀ। ਸੋ ਪਲੀ ਪਲੀਤੀ ਪੂਰੀ ਆ, ਪੂਰੀ ਵਜਨ ਵਾਲੀ ਆ, ਫੁੱਲ ਵਜਨ ਵਾਲੀ, ਪੂਰੀ ਗੋਲ, ਠੀਕ ਹੈ ਜੀ। ਸਿੰਗਲ ਹੱਡੀ ਦੇ ਵਿੱਚ ਆ, ਪੂਰੀ ਗੁਲਾਈ ਦੇ ਵਿੱਚ। ਤਾਂ ਧੱਕ ਜਿਹੜੀ ਥੋੜੀ ਅਗਾਂਹ ਨੂੰ ਰੱਖਦੀ ਹੈ ਮੇਰਾ ਵੀਰ, ਉਹਦੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ।
ਹਾਂ, ਤੱਕ ਥੋੜੀ ਜਿਹੀ ਗਾੜੀ ਰੱਖਦੀ ਹੈ,
ਹਾਂ, ਧੱਕ ਜਿਹੜੀ ਅੱਗੇ ਨੂੰ ਰੱਖਦੀ ਆ, ਠੀਕ ਹੈ ਜੀ। ਬਣਾ ਥਣਾ ਜਿੰਨਾ।
ਗਾੜੀ ਡੇਢ ਕਿਲੋ ਹੋਊਗੀ।
ਅੱਛਾ ਜੀ, ਠੀਕ ਹੈ।
ਹਾਂ,
ਤੇ ਹੈ ਪੋਲੀ ਹੈ ਬਿਲਕੁਲ।
ਪੋਲੀ ਪੋਲੀ ਓਕੇ ਚੋਣ।
ਤੇ ਕੁਲਦੀਪ ਇਹ ਕਿੰਨੇ ਦੀ ਵੀਰ ਪਹੁੰਚਾਉਣੀ ਫਿਰ ਆਪਾਂ?
ਇਹ ਸੱਠ ਹਜ਼ਾਰ ਚ ਪਹੁੰਚ।
ਸੱਠ ਹਜ਼ਾਰ ਚ।
ਹਾਂ
ਲੈ ਵੀ ਲਓ ਦੋਸਤੋ ਕਰੋ ਗੱਲ, ਠੀਕ ਆ ਜੀ।
ਹਾਂ,
ਸੱਠ ਹਜ਼ਾਰ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਉਹੀ ਬਿਲਕੁਲ ਲਾਗੂ ਹੋਊਗਾ ਜੋ ਤੁਹਾਨੂੰ ਪਹਿਲਾਂ ਕਹਿ ਦਿੱਤਾ, ਠੀਕ ਹੈ ਜੀ। ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀਆਂ ਸਾਰੇ ਪਸ਼ੂ ਦਿਖਾਉਣੇ ਆ, ਸਾਰੇ ਬਿਲਕੁਲ ਹੋਮ ਡਿਲੀਵਰੀ ਆ ਤੁਹਾਡੇ, ਜਿੰਨਾ ਰੇਟ ਦਿੱਤਾ। ਬਾਕੀ ਮਾਨਤਾਨ ਜਾਂ ਛੋਟ ਛੱਪਾ ਉਹ ਤੁਸੀਂ ਵੇਖ ਲਿਓ। ਬਾਕੀ ਟਰਾਂਸਪੋਰਟ ਦਾ ਖਰਚਾ ਜਿਹੜਾ ਬਿਲਕੁਲ ਫ੍ਰੀ
ਬਾਕੀ ਆਪਾਂ ਮਾਨ ਤਾਨ ਪਹਿਲਾਂ ਹੀ ਕਰੀ ਜਾਣਾ ਬਈ ਇੱਕ ਹੀ ਕਰੀ ਜਾਣਾ ਘੜੀ ਮੁੜੀ ਬਈ ਜਿੰਨੇ ਦੀ ਦੇਣੀ ਆਪਾਂ ਉਨੇ ਦੀ ਘਲਾਉਣੀ।
ਆ। ਸਹੀ ਹੈ ਉਹ ਕੋਈ,
ਹਾਂ, ਇਹ ਨਹੀਂ ਆਪਾਂ ਜ਼ਿਆਦੇ ਮੰਗ ਕੇ ਪੈਂਹਠ ਆਖ ਕੇ ਮੁੜ ਕੇ ਆਖੇ ਸੱਠ ਦੀ ਦੇ ਦਈਏ ਨਾ।
ਹਾਂ ਬਿਲਕੁਲ ਠੀਕ ਹੈ ਜੀ,
ਕੋਈ ਆ ਭਾਈ ਸੱਠ ਦੀ ਪਹੁੰਚ ਹੀ ਹੋਊਗੀ, ਭਾਵੇਂ ਇੱਥੇ ਆਣੇ ਕੋਈ ਲੈ ਜੇ ਤੇ ਭਾਵੇਂ ਏਦਾਂ ਮੰਗਾ ਲੇ।
ਬਿਲਕੁਲ ਜੀ ਬਿਲਕੁਲ।
ਹਾਂ
ਲਓ ਵੀ ਭਰਾਵੋ, ਠੀਕ ਆ ਜੀ, ਸੱਠ ਹਜ਼ਾਰ ਦੀ ਪਹੁੰਚ ਹੀ ਹੋਊਗੀ, ਠੀਕ ਆ ਜੀ। ਬਾਕੀ ਆਹ ਥਣ ਲੇਵਾ ਵੇਣ ਵੂਣ ਕਾਫੀ ਮੋਟੀਆਂ, ਮਿਲਕ ਵੇਣ, ਠੀਕ ਆ ਜੀ।
ਹੂੰ
ਤੇ ਅੱਠ ਕਿਲੋ ਦੁੱਧ ਤੇ ਫੈਟ ਫੂਡ ਚੰਗੀ ਆ, ਲੋਹੀ ਦੇ ਵਿੱਚ ਆ ਦੋਸਤੋ, ਸੱਠ ਹਜ਼ਾਰ ਦੇ ਵਿੱਚ ਪਹੁੰਚ ਹੋ ਜਾਊਗੀ।
ਹਾਂ,
ਤੇ ਕੁਲਦੀਪ ਅੱਗੇ ਆਪਣੇ ਕੋਲ ਜਿਹੜੀ ਆ ਝੋਟੀ ਆ,
ਇਹ ਗੱਭਣਾ।
ਇਹ ਗੱਭਣ ਆ ਗਈ, ਠੀਕ ਆ ਜੀ।
ਹਾਂ, ਠੰਡੀ ਹੋਈ ਤੇਰੀ ਆ ਲੈ,
ਲਓ ਜੀ, ਦਿਨ ਲੈ ਜੂ ਵੀ ਅਜੇ ਅੱਠ ਦਸ,
ਇਹ ਹਫਤਾ ਲੈ ਜਾਊਗੀ।
ਠੀਕ ਹੈ ਜੀ।
ਹਾਂ,
ਲਓ ਵੀ ਇੱਕ ਹਫਤਾ ਅਜੇ ਦੋਸਤੋ ਸਮਾਂ ਲੈਂਦੀ ਆ, ਸੂਆ ਦੂਜਾ ਹੀ ਹੋਊਗਾ।
ਦੂਜਾ ਸੂਆ, ਬਾਕੀ ਚਮੜੀ ਚਮੜੀ ਵੈ ਪਤਲੀ ਕੁੜੀ ਆ, ਕਾਗਜ਼ ਵਰਗੀ ਹੈ, ਦੁੱਧ ਚੰਗਾ ਭਰ ਦੂਗੀ।
ਲਓ ਜੀ, ਠੀਕ ਹੈ ਜੀ। ਸੋ ਬਿਲਕੁਲ ਬਰੀਕ ਤੇ ਪਤਲੇ ਪਿੰਡੇ ਦੇ ਵਿੱਚ ਸੂਆ ਦੂਜਾ, ਹਫਤਾ ਕੁ ਅੱਠ ਦਿਨ ਦੋਸਤੋ ਮੰਨ ਕੇ ਕੋਈ ਭਰਾ ਸੌਦਾ ਕਰ ਲਿਓ, ਠੀਕ ਹੈ। ਸਿੰਗਲ ਹੱਡੀ ਦੇ ਵਿੱਚ ਆ ਤੇ ਚੰਗੀ ਆ, ਸਿੰਗੀ ਸੁੰਗੀ ਬੜੀ ਸੋਹਣੀ ਆ, ਬਿਲਕੁਲ ਛੋਟਾ ਜਿਹਾ ਸਿੰਗ, ਰਿੰਗ ਸਿੰਗ ਆਪਾਂ ਕਹਿ ਦਿੰਦੇ ਆ, ਬਿਲਕੁਲ ਛੋਟਾ ਜਿਹਾ।
ਬਾਕੀ ਤਿੱਪਣ ਤੁੱਪਣ ਬੜੀ ਓਕੇ ਆ।
ਹਾਂ ਠੀਕ ਹੈ ਜੀ। ਸੋ ਮੂੰਹ ਮੱਥੇ ਦੀ ਬੜੀ ਚੰਗੀ ਆ ਦੋਸਤੋ। ਸੋ ਚੰਗਾ ਸ਼ੌਕੀਨ ਪਸ਼ੂ ਜਿਹੜਾ ਕੋਈ ਵੀਰ ਲੱਭ ਰਿਹਾ, ਆਹ ਦੇਖੋ ਫੇਸ ਕੁਆਲਿਟੀ ਦੀ, ਆਹ ਦੇਖੋ, ਵੇਖੋ ਜਿਵੇਂ ਕੋਕੇ ਜੜੇ ਪਏ ਆ ਕਰਮ ਵਾਲੀ ਨੂੰ, ਛੋਟਾ ਜਿਹਾ ਸਿੰਗ ਆ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਬਲੈਕ ਮੱਥਾ।
ਲੈ ਇਹ ਵੀ ਫਿਰ ਮੂੰਹ ਦੀ ਬੜੀ ਪੋਲੀ ਆ।
ਹਾਂਜੀ ਤੋਰ ਗਈ, ਫਰਾਉਂਦੀ ਆ, ਮੂੰਹ ਫਰਾਉਂਦੀ ਆ।
ਲੈ ਆ ਲੈ ਲੈ,
ਲੈ ਵੀ ਆਹ ਲੈ ਵੀ।
ਉਹ ਵੀ ਏਦਾਂ ਹੀ ਆ।
ਹੂੰ
ਇਹ ਕਈ ਕੁੜੀ ਇਹ ਲਾਗੇ ਨਹੀਂ ਆਉਂਦੀਆਂ ਮੂੰਹ ਦੇ। ਆ ਜਾ ਆ ਜਾ ਵੇ,
ਲਓ ਦੋਸਤੋ, ਇਹ ਗੱਬਣ ਝੋਟੀ ਆ, ਅੱਗੇ ਤਿਆਰੀ ਵਾਲੀ ਆ, ਠੀਕ ਆ ਜੀ। ਅੱਠ ਤੋਂ ਦਸ ਕੁ ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਬਹੁਤ ਸੋਹਣੇ ਸਰੀਰਕ ਢਾਂਚੇ ਦੀ ਆ, ਪਿੰਡੇ ਪੁੰਡੇ ਦੀ ਬੜੀ ਸਾਫ ਸੁਥਰੀ ਆ। ਬਾਕੀ ਬਾਡੀ ਲਾਈਨ ਦੀ ਬੜੀ ਵਧੀਆ, ਬਿਲਕੁਲ ਇੱਕੋ ਜਿਹਾ ਪੁੱਠਾ, ਇੱਕੋ ਜਿਹੀ ਚੜਾਈ ਤੇ ਭਰਵੇਂ ਪਿੰਡੇ ਦੇ ਵਿੱਚ ਆ, ਠੀਕ ਹੈ।
ਬਾਕੀ ਪਹਿਲਾਂ ਨੇ ਦਿੱਤਾ ਜੀ ਨੇ ਬਾਰਾਂ ਕਿਲੋ ਦੁੱਧ ਐਰ ਕੀ ਵੇਖੋ ਹੁਣ ਗਾੜੀ ਸੇਵਾ ਨਾ ਤੇ ਉਹ ਘੱਟੋ ਘੱਟ ਤੇਰਾਂ ਚੌਦਾਂ ਕਿਲੋ ਦਊਗੀ, ਇਹ ਤੋਂ ਨਹੀਂ ਮਰਦੀ।
ਠੀਕ ਹੈ ਜੀ। ਹੂੰ ਹੂੰ
ਬਾਕੀ ਸੋਹਣੀ ਚੰਗੀ ਜੀ।
ਲਓ ਜੀ। ਸੋ ਦਿੱਖ ਦੁੱਖ ਬੜੀ ਪਿਆਰੀ ਹੈ ਦੋਸਤੋ, ਠੀਕ ਆ ਜੀ। ਮੂੰਹ ਮੱਥੇ ਦੀ ਬੜੀ ਚੰਗੀ ਹੈ। ਵਿਖਾਲਾ ਤਕਰੀਬਨ ਤੁਸੀਂ ਵੇਖੋ ਲਾਏ ਲੋਏ ਚੰਗਾ ਪਈ ਆ, ਲਾਉਣਾ ਕਾਫੀ ਸੋਹਣਾ ਸਟਾਰਟ ਕੀਤਾ ਤੇ ਅੱਠਾਂ ਦਿਨਾਂ ਦੇ ਵਿੱਚ ਪੂਰੀ ਥੱਲਿਓਂ ਬਣ ਕੇ ਤਿਆਰ ਹੋ ਜੂਗੀ। ਠੀਕ ਹੈ। ਤੇ ਕੁਲਦੀਪ ਇਹਦੀ ਫਿਰ ਮੰਗ ਕੀ ਡਿਮਾਂਡ ਹੈ?
ਇਹਦੀ ਪਚਾਨਵੇਂ ਹਜ਼ਾਰ ਚ ਪਹੁੰਚ ਕਰ ਦਿਆਂਗੇ।
ਪਚਾਨਵੇਂ ਹਜ਼ਾਰ ਚ ਪਹੁੰਚ।
ਹਾਂ, ਪਚਾਨਵੇਂ ਪਹੁੰਚ ਕਰ ਦਾਂਗੇ
ਲਓ ਦੋਸਤੋ, ਆਲ ਪੰਜਾਬ ਦੇ ਵਿੱਚ ਪਚਾਨਵੇਂ ਹਜ਼ਾਰ ਦੇ ਵਿੱਚ ਪਹੁੰਚ ਆ, ਠੀਕ ਆ ਜੀ। ਤੁਹਾਡੇ ਘਰ ਤੱਕ ਜਿਹੜੀ ਇਹ ਝੋਟੀ ਆ, ਬਿਨਾਂ ਕਿਸੇ ਤੁਹਾਨੂੰ ਵਾਧੂ ਪੈਸਾ ਖਰਚ ਕੀਤੇ ਪਚਾਨਵੇਂ ਹਜ਼ਾਰ ਦੇ ਵਿੱਚ ਇਹ ਪਹੁੰਚ ਹੋ ਜੂਗੀ। ਚਾਹੇ ਕੋਈ ਵੀਰ ਸੌ ਕਿਲੋਮੀਟਰ ਤੇ ਆ, ਚਾਹੇ ਕੋਈ ਡੇਢ ਸੌ, ਚਾਹੇ ਕੋਈ ਦੋ ਸੌ ਕਿਲੋਮੀਟਰ ਦੇ ਦਾਇਰੇ 'ਚ ਆ, ਪੰਜਾਬ ਦੇ ਵਿੱਚ ਵਿੱਚ ਆ, ਠੀਕ ਆ ਜੀ।
ਪੰਜਾਬ ਦੇ ਵਿੱਚ ਵਿੱਚ। ਹਾਂ, ਜਿੱਥੇ ਮਰਜ਼ੀ ਮੰਗਾ ਲੇ।
ਕਿਉਂਕਿ ਪੰਜਾਬ ਸਟੇਟ ਦੇ ਵਿੱਚ ਆਪਾਂ ਖੜੇ ਆ ਤੇ ਪੰਜਾਬ ਦੇ ਵਿੱਚ ਵਿੱਚ ਜਿਹੜੀ ਡਿਲੀਵਰੀ ਆ ਉਹ ਬਿਲਕੁਲ ਫ੍ਰੀ ਆ, ਨਾ ਕਿ ਕਿਸੇ ਆਊਟ ਆਫ ਸਟੇਟ ਵਾਲਾ ਕੋਈ ਵੀਰ ਫੋਨ ਕਰਕੇ, ਠੀਕ ਆ ਜੀ, ਨਾ ਆਪਣਾ ਸਮਾਂ ਖਰਾਬ ਕਰੇ, ਨਾ ਤੁਸੀਂ ਅੱਗੇ ਕਿਤੇ ਕਰੋ।
ਜੇ ਕਿਸੇ ਨੇ ਬਾਹਰ ਲੈਣੀ ਆ ਤਾਂ ਉਹ ਗਾੜੀ ਮੁੜ ਕੇ ਕਿਰਾਇਆ ਉਹਨੂੰ ਪਊਗਾ।
ਉਹਨਾਂ ਦਾ ਕਿਰਾਇਆ ਚਲੋ ਲੱਗ ਗਏ, ਠੀਕ ਆ ਜੀ, ਬਿਲਕੁਲ ਜੀ।
ਹਾਂ, ਉਹ ਕਿਰਾਇਆ ਉਹਨੂੰ ਪਊਗਾ।
ਲੈ ਵੀ ਵੀਰ ਕੁਲਦੀਪ ਅੱਗੇ ਇੱਧਰ ਆ ਜਾਈਏ। ਇੱਧਰ ਇਹ ਪਹਿਲਣ ਕੱਟੀ ਆ।
ਹਾਂ, ਇਹ ਪਹਿਲਣ ਆ, ਪਹਿਲਣ ਵੇ ਕੱਦ ਕਰੀਏ।
ਲਓ ਦੋਸਤੋ, ਪਹਿਲਣ ਕੱਟੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਸੋ ਕੱਦ ਵੇਖੋ ਤੁਸੀਂ ਇਸ ਝੋਟੀ ਦਾ, ਪੂਰੇ ਵੱਡੇ ਕੱਦ ਕਾਠ ਜਿੱਡੀ ਆ ਦੋਸਤੋ, ਚਬਾਰੇ ਜਿੱਡੀ ਝੋਟੀ ਆ ਵੇਖੋ, ਠੀਕ ਆ ਜੀ।
ਹਾਂ, ਕੱਦ ਬੜਾ ਕੀਤਾ ਕਰੀ।
ਆਹ ਦੇਖੋ, ਲਓ ਵੀ। ਅੱਛਾ ਕੁਲਦੀਪ, ਪਹਿਲਾ ਸੂਆ ਦਿਨ ਇਹ ਕਿੰਨੇ ਕੁ ਲੈਂਦੀ ਹੈ ਜੇ?
ਇਹ ਵੀ ਵੇਖੋ ਦਸ ਦਿਨ ਲੈ ਜਾਊ।
ਲਓ ਵੀ ਦੋਸਤੋ, ਦਸ ਕੁ ਦਿਨ ਆਈਡੀਆ, ਠੀਕ ਆ ਜੀ, ਵੀ ਦਸ ਕੁ ਦਿਨ ਹਜੇ ਲੈ ਜੂਗੀ।
ਹਾਂ,
ਬਾਕੀ ਥਣ ਲੇਵਾ ਦੇਖੋ, ਲੇਵਟੀ ਲੂਵਟੀ ਵੇਖੋ, ਬਹੁਤ ਸੋਹਣੀ ਬਣਾਉਣੀ ਸ਼ੁਰੂ ਕੀਤੀ ਕਰਮ ਵਾਲੀ ਨੇ। ਆਹ ਵੇਖੋ ਜੀ, ਆਹ ਦੇਖੋ ਜਰਾ,
ਬੰਦ ਤੇ ਚੰਗੀ ਜਾਊਗੀ ਨਾ ਤਾਂ ਠੰਡੀ। ਆਹ ਗੱਲ ਦੇ ਸਾਨਾ ਮਾੜਾ ਜਿਹਾ ਬੱਚੀ ਲੱਗੀ ਹੋਵੇ ਅਗਲੇ ਦਿਨ ਆਵੇ।
ਆਹ ਅਗਲੇ ਥਣ ਦੇ ਨਾਲ ਮਾੜਾ ਬੱਚਾ ਨਾ ਲੱਗਾ ਜਾ ਹੋਵੇ ਹਨਾ, ਮਾੜਾ ਸਰੂ ਆ।
ਹਾਂ, ਦੱਸ ਦੇਣਾ ਚੰਗਾ ਨਾ, ਮੁੜ ਕੇ ਅਗਲਾ ਦਾ ਦੱਸਦਾ ਨੀ ਮੈਨੂੰ, ਮੈਨੂੰ ਦੱਸਿਆ ਨੀ।
ਹਾਂ, ਮਾੜਾ ਮੋਟਾ ਐ ਵੀ ਕੋਈ ਦੋ ਚਾਰ ਧਾਰਾਂ ਕੇ ਸਿਮ ਵੀ ਸਕਦਾ।
ਆਹੋ ਆ, ਹਾਂ ਮਾੜਾ ਮੋੜ ਜਾਊਗਾ।
ਹਾਂ ਠੀਕ ਆ ਜੀ।
ਹੂੰ,
ਆਹ ਦੇਖੋ ਜੀ, ਬਾਕੀ ਲੇਵਾ ਬਹੁਤ ਸੋਹਣਾ ਦੋਸਤੋ, ਠੀਕ ਆ ਜੀ।
ਬਣੂ ਚੰਗੀ ਹੈ ਤਾਂ ਪਾਕੇ ਸੂਣ ਲੱਗੀ ਹੈ ਨਾ, ਕੱਦ ਹੋਰਾ।
ਹਾਂਜੀ ਹਾਂਜੀ। ਸੋ ਕੱਦ ਕਾਠ ਬਹੁਤ ਵਧੀਆ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ।
ਹਾਂ
ਤੇ ਦਿਨ ਤੁਹਾਨੂੰ ਦੱਸ ਹੀ ਦਿੱਤੇ ਵੀ ਅੱਠ ਲੈ ਜੇ, ਸੱਤ ਲੈ ਜੇ, ਓਨਾ ਹੀ ਚੰਗਾ ਦੋਸਤੋ, ਜਿੰਨੇ ਦਿਨ ਵੀ ਲੈ ਜੇ ਕਰਮਾਂ ਵਾਲੀ।
ਹਾਂ, ਅੱਠ ਦਸ ਦਿਨ ਲੈ ਜੂਗੀ, ਬਣੂ ਤੇ ਬੜੀ ਦੋ ਤੇ ਪਹਿਲਾਂ ਨਹੀਂ ਦਸ ਬਾਰਾਂ ਦਸ ਬਾਰਾਂ ਦਊਗੀ, ਇਹ ਤੋਂ ਘੱਟ ਹੀ ਦਊਗੀ।
ਹੂੰ ਵੇਖੋ ਦੋਸਤੋ, ਠੀਕ ਆ ਜੀ। ਸੋ ਐਡੀਆਂ ਝੋਟੀਆਂ ਪਾਲਣੀਆਂ ਸਾਂਭਣੀਆਂ ਦੋਸਤੋ, ਬਣਾਉਣੀਆਂ ਕੋਈ ਸੌਖੀਆਂ ਨਹੀਂ ਗੀਆਂ, ਠੀਕ ਆ ਜੀ। ਬਹੁਤ ਸੋਹਣੀ ਝੋਟੀ ਆ, ਚੰਗੇ ਵੱਡੇ ਕੱਦ ਕਾਠ ਦੇ ਵਿੱਚ, ਕੋਈ ਮੀਡੀਅਮ ਜਾਂ ਦਰਮਿਆਨੀ ਹਾਈਟ ਨਹੀਂ ਗੀ ਦੋਸਤੋ। ਵਾਰ-ਵਾਰ ਤਾਂ ਹੀ ਜ਼ਿਕਰ ਕਰੀਦਾ ਵੀ ਕੋਈ ਭਰਾ ਇਹ ਨਾ ਸਮਝੇ ਵੀ ਕਿਤੇ ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ ਆ ਵੀ। ਬਹੁਤ ਵਧੀਆ ਚੰਗੀ ਸੋਹਣੀ ਕੱਦ ਕਾਠ ਦੇ ਵਿੱਚ, ਸੋਹਣੀ ਫੇਸ ਕੁਆਲਿਟੀ, ਗੁਲਾਈ ਆ ਪੂਰੀ ਸਿੰਗਾਂ ਦੀ। ਦੇਖੋ ਜੀ, ਇੱਥੇ ਖੜਾ ਰਹੇ ਹੋ ਵੀਰ ਕੁਲਦੀਪ।
ਹਾਂ, ਆਇਆ ਜਾਂਦੀ ਆ।
ਲਓ ਵੀ ਦੋਸਤੋ, ਝੋਟੀ ਚੰਗੀ ਆ, ਠੀਕ ਹੈ ਜੀ। ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਹੀ ਗਈ ਆ। ਸੋਹਣੇ ਢਾਂਚੇ ਢੂੰਚੇ ਦੇ ਵਿੱਚ ਆ, ਸੋਹਣੀ ਸਰੀਰਕ ਬਣਤਰ, ਠੀਕ ਹੈ ਜੀ। ਲੇਵੇ ਹਵਾਨੇ ਤੇ ਬੜੀ ਸਾਫ ਸੁਥਰੀ ਆ, ਦਿਨ ਲੈ ਜੂਗੀ ਖੁੱਲੇ ਡੁੱਲੇ, ਠੀਕ ਹੈ ਜੀ। ਸੋ ਪਹਿਲਾਂ ਵੀ ਆਪਾਂ ਰਿਪੀਟ ਕੀਤਾ ਵੀ ਇੱਕ ਵਾਰ ਫੇਰ ਕਰ ਦਿੰਦੇ ਆ, ਅੱਠ ਲੈ ਜੇ, ਦਸ ਲੈ ਜੇ।
ਜਿੰਨੇ ਦਿਨ ਲੈ ਜਾਊ ਬਣੂ ਚੰਗੀ ਉਨੀ। ਹਾਂ,
ਤੇ ਕੁਲਦੀਪ ਭਾਈ, ਇਹ ਫਿਰ ਕਿੰਨੇ ਕੁ ਦੀ ਹੁੰਦੀ ਆ?
ਇਹ ਅੱਸੀ ਹਜ਼ਾਰ ਚ ਕਰ ਦਾਂਗੇ ਪਹੁੰਚ, ਅੱਸੀ ਚ।
ਹਾਂਜੀ, ਅੱਸੀ ਹਜ਼ਾਰ ਚ ਪਹੁੰਚ।
ਹਾਂ
ਲਓ ਵੀ ਅੱਸੀ ਹਜ਼ਾਰ ਦੇ ਵਿੱਚ ਦੋਸਤੋ ਇਹ ਪਹੁੰਚ ਹੋ ਜੂਗੀ ਝੋਟੀ, ਠੀਕ ਹੈ ਜੀ।
ਹਾਂ,
ਤਾਂ ਪਹਿਲਾ ਸੂਆ ਝੋਟੀ ਦਾ ਸੂਣਾ ਜ਼ਰੂਰ ਕੋਈ ਤੁਸੀਂ ਹੱਥ ਪਾ ਸਕਦੇ ਜੇ ਕੋਈ ਵੀਰ ਚੰਗੀ ਝੋਟੀ ਸ਼ੌਕੀਨ ਲੱਭ ਰਿਹਾ ਵੱਡੇ ਕੱਦ ਕਾਠ ਦੇ ਵਿੱਚ, ਤਾਂ ਵੇਖ ਸਕਦੇ ਹੋ ਤੁਸੀਂ ਕਰਮ ਵਾਲੀ ਨੂੰ।
ਉਹ ਤਰ੍ਹਾਂ ਦੀ ਝੋਟੀ ਭਾਵੇਂ ਨੱਬੇ ਦੀ ਦੇ ਦਿੰਦੇ, ਉਹ ਥੋੜਾ ਜਿਹਾ ਬੱਚੀ ਦਾ ਕਰਕੇ ਫਿਰ ਉਹ ਰੇਟ ਥੋੜਾ ਕਰਨਾ ਸੀ।
ਥੋੜਾ ਸਰੂ ਜਿਹਾ ਲੱਗਾ ਨਾਲ, ਬਾਕੀ ਓਵਰਆਲ ਸਾਰੀ ਚੰਗੀ ਆ, ਠੀਕ ਹੈ ਜੀ।
ਹਾਂ ਆਹੋ,
ਠੀਕ ਹੈ ਜੀ। ਲਓ ਦੋਸਤੋ, ਚੰਗੀ ਝੋਟੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਬਾਕੀ ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ, ਬਹੁਤ ਸੋਹਣੇ ਪਿੱਠ ਪੁੜੇ ਦੇ ਵਿੱਚ, ਫੁੱਲ ਵਜਨ ਵਾਲੀ ਆ, ਸੋਹਣੇ ਕੱਦ ਕਾਠ ਵਾਲੀ ਆ।
ਠੰਡੀ ਸੀ ਜਲਦ ਚੰਗੀ ਆ।
ਤੇ ਇਹ ਅੱਜ ਜਿਹੜੇ ਦੋਸਤੋ ਨਗ ਸੀਗੇ ਵੀਰ ਕੁਲਦੀਪ ਸਿੰਘ ਹੋਣਾ ਦੇ ਕੋਲ, ਟੋਟਲ ਛੇ, ਤਿੰਨ ਵਹਿੜਾਂ ਤੇ ਤਿੰਨ ਹੀ ਮੱਝਾਂ ਝੋਟੀਆਂ। ਬਾਕੀ ਜਿੰਨੇ ਪਸ਼ੂ ਵੀ ਤੁਹਾਨੂੰ ਦਿਖਾਏ ਆ ਦੋਸਤੋ, ਸਾਰਿਆਂ ਦਾ ਰੇਟ ਭਾਅ ਪੜਤਾ ਤੁਹਾਨੂੰ ਦੱਸ ਹੀ ਦਿੱਤਾ। ਸੋ ਪਹੁੰਚ ਵੀ ਦੱਸ ਦਿੱਤੀ ਹੈ, ਇੱਕ ਨਾਲ ਫੈਸਿਲਿਟੀ ਦੇਤੀ ਹੈ, ਸਹੂਲਤ ਦੇਤੀ ਹੈ ਵੀ ਘਰ ਤੱਕ ਜਿਹੜੀ ਤੁਹਾਡੇ ਪਹੁੰਚ ਹੋ ਜੂਗੀ, ਜਿੰਨਾ ਰੇਟ ਵੀ ਤੁਹਾਨੂੰ ਦੱਸਿਆ ਗਿਆ।
ਆ ਕੋਈ ਕਿਰਾਏ ਦਾ ਕੋਈ ਲੈਣਾ ਦੇਣਾ ਨਹੀਂ, ਸਿੱਧਾ ਹੀ ਪਹੁੰਚ ਸਿੱਧੀ ਘਰੇ ਹੀ।
ਆ ਬਿਲਕੁਲ ਜੀ ਬਿਲਕੁਲ, ਕੋਈ ਵੱਧ ਨਹੀਂ ਕਿਰਾਇਆ, ਕੋਈ ਘੱਟ ਨਹੀਂਗਾ। ਜਿੰਨਾ ਵੀ ਇਹ ਬਿਲਕੁਲ ਨਾਪ ਤੋਲ ਕੇ ਜਿੰਨਾ ਵੀ ਪੜਤਾ ਵਾਰਾ ਖਾਂਦਾ, ਉਹ ਪੂਰਾ ਮੁੱਖ ਰੱਖ ਕੇ ਜਿਹੜੀ ਇਹ ਗੱਲਬਾਤ ਕਰ ਦਿੱਤੀ ਹੈ ਵੀ ਇਹਨਾਂ ਨੇ, ਠੀਕ ਹੈ ਜੀ। ਬਾਕੀ ਤੁਸੀਂ ਗੱਲਬਾਤ ਕਰ ਲਿਓ। ਤੇ ਕੁਲਦੀਪ ਭਾਈ ਬੋਲਿਓ ਨੰਬਰ ਇੱਕ।
ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ ਠੀਕ ਆ ਜੀ।
ਹਾਂਜੀ।
ਲਓ ਵੀ ਭਰਾਵੋ, ਵੈਸੇ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਠੀਕ ਹੈ ਜੀ। ਆਏ ਨਵੇਂ ਪਸ਼ੂਆਂ ਦੀ ਡਿਟੇਲ ਇਸੇ ਤਰ੍ਹਾਂ ਤੁਸੀਂ ਸਮੇਂ-ਸਮੇਂ ਨਾਲ ਆਪਣੀ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੀ ਹੋਈ?